ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ Sandhu dairy farm Bargari YouTube channel ਤੇ। ਬਾਈ ਜੀ, ਕਿਸੇ ਵੀ ਵੀਰ ਨੇ ਕਿਸੇ ਵੀ ਪਸ਼ੂ ਦੀ ਵੀਡੀਓ ਸੇਲ ਕਰਨ ਲਈ ਬਣਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ ਆਪਣੇ ਨਾਲ ਸੰਪਰਕ ਕਰ ਲਿਓ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ ਬਾਈ ਜੀ, ਗੰਦਾਰਾ ਡੇਅਰੀ ਫਾਰਮ ਤੋਂ ਬਣ ਰਹੀ ਆ। ਤੇ ਅੱਗੇ ਬਾਈ ਜੀ ਹੁਣਾਂ ਦਾ ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਅੱਜ ਦੀ ਵੀਡੀਓ ਵਿੱਚ ਦੋ ਜਾਨਵਰ ਬਹੁਤ ਸੁਨੱਖੇ ਲੈ ਕੇ ਬਾਈ ਜੀ ਹੁਣੀ ਆਏ ਆ, ਗੱਭਣਾਂ ਗਾਵਾਂ, ਇੱਕ ਦੂਜਾ ਸੂਆ ਤੇ ਇੱਕ ਤੀਜਾ ਸੂਆ ਸੂੰਦੀ ਆ ਵੈੜ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਜੀ ਗੰਦਾਰਾ ਸਾਹਿਬ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਠੀਕ ਹੈ ਬਾਈ, ਅੱਜ ਫਿਰ ਦੋ ਹੀ ਪਸ਼ੂ ਹੈ ਜੀ?
ਹਾਂਜੀ, ਦੋ ਆ ਵੀਰੇ।
ਠੀਕ ਹੈ ਜੀ, ਤੇ ਕੀ ਡਿਟੇਲ ਆ ਜੀ? ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਜੀ।
ਇਹ ਤੀਜੇ ਸੂਏ ਸੂੰਦੀ ਆ ਬਈ ਵੈੜ।
ਹਾਂਜੀ।
ਦਿਨ ਕੱਢਦੀ ਆ ਵੀਰੇ 4-5।
ਠੀਕ ਹੈ ਜੀ।
ਦੁੱਧ ਵੀਰੇ ਮਾਲਕ ਨੇ ਦੂਜੇ ਸੂਏ ਦਾ 25 ਲੀਟਰ ਦੱਸਿਆ ਚੋਇਆ।
ਠੀਕ ਹੈ ਜੀ।
ਐਤਕੀਂ ਉਹ ਪਲੱਸ ਆਂਦੇ ਸੀ, ਪਰ ਆਪਾਂ 25 ਮੰਨ ਕੇ ਲਈ ਆ ਬਈ।
ਠੀਕ ਹੈ, ਹੱਕ ਵੀ ਆ ਬਾਈ ਜੀ ਪਾਉਣ ਦਾ।
ਹਾਂ, ਲੇਵਾ
ਲੇਵੇ ਲੂਵੇ ਵਾਲੀ ਗਾਂ ਚੰਗੀ ਸੋਹਣੀ ਸੁਨੱਖੀ ਆ।
ਢਿੱਲ ਢੁੱਲ ਬਈ ਬਾਨਾ ਬਹੁਤ ਆ ਬਈ।
ਠੀਕ ਆ ਬਾਈ, ਤੇ ਸੀਮਨ ਸੂਮਨ ਬਾਈ ਜੀ ਦੱਸਿਆ ਸੀ ਕਿਹੜਾ ਭਰਵਾਇਆ?
ਸੀਮਨ ਨਹੀਂ ਵੀਰੇ ਆਪਾਂ ਪੁੱਛਿਆ, ਮੈਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ।
ਠੀਕ ਆ ਬਾਈ ਜੀ।
ਹਾਂਜੀ।
ਬਾਈ ਜੀ ਵੈੜ ਸੋਹਣੀ ਸੁਨੱਖੀ ਆ, ਕੱਦ ਕਾਠ ਵਾਲੀ ਆ, ਜਿੰਨਾ ਕੁ ਬਾਈ ਜੀ ਦੁੱਧ ਵੱਧ ਦੱਸਦੇ ਆ, ਪਾਉਣ ਦਾ ਹੱਕ ਵੀ ਹੈਗਾ। ਥਣ ਲੇਵਾ ਕੱਲਾ ਕੱਲਾ ਪਿਆ, ਓਨਾ ਹੀ ਲੇਵਾ ਅੱਗੇ ਨੂੰ ਆ, ਓਨਾ ਹੀ ਪਿੱਛੇ ਨੂੰ ਆ, ਚਾਰ ਹੀ ਥਣ ਆ ਬਾਈ ਜੀ, ਕੋਈ ਫੋੜ ਨਹੀਂ ਛਾਂਗ ਨਹੀਂ ਕਰਮ ਵਾਲੀ ਦੇ। ਤੇ ਤੋਰ ਚਾਲ ਤੁਹਾਨੂੰ ਚੈੱਕ ਕਰਾ ਦਿੰਨੇ ਆ। ਲਓ ਬਾਈ ਜੀ, ਤੋਰ ਚਾਲ ਚੈੱਕ ਕਰੋ, ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ। ਕਿਸੇ ਵੀ ਪਸ਼ੂ ਦੇ ਬਾਈ ਦੇ ਕੋਈ ਵੀ ਪਸ਼ੂ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਤੋਰਾ ਚਾਲ ਸੋਹਣਾ ਕਰਮ ਵਾਲੀ ਦਾ, ਤੀਜਾ ਸੂਆ ਸੂਗੀ, ਲੇਵਾ ਲੂਆ ਸੁੱਖ ਨਾਲ ਬਹੁਤ ਚੰਗਾ ਤਿਆਰ ਕਰਿਆ ਵਿਆ। ਬਾਕੀ 3-4 ਦਿਨ ਬਾਈ ਜੀਆਂ ਦੇ ਬਾਕੀ ਸੂਣ ਚ ਦੱਸੇ ਵੇ ਆ, ਉਸ ਦਿਨ ਦਾ ਕਰਮ ਵਾਲੀ ਨੇ ਤੁਹਾਨੂੰ ਵੀ ਪਤਾ ਇਹ ਲੇਵੇ ਵਾਲੇ ਰਿਕਾਰਡ ਤੋੜ ਦੇਣੇ ਆ। ਮੋਟਾ ਮੋਟਾ ਥਣ ਆ, ਚਾਰ ਹੀ ਪੂਰੇ ਗੈਪ ਚ ਲੱਗੇ, ਹੱਥੀਂ ਚਵਾਈ ਵਾਲੇ ਬਾਈ ਜੀ। ਲੇਵਾ ਤਾਂ ਕਰਮ ਵਾਲੀ ਨੂੰ ਆਂਹਦੀ ਮੈਨੂੰ ਹੀ ਲੱਗਿਆ। ਕੱਦ ਕਾਠ ਵੀ ਚੰਗਾ, ਵੱਡੀ ਵਹਿੜ ਆ, ਕੋਈ ਛੋਟੀ ਨਹੀਂ ਬਾਈ ਜੀ। ਲਿਓ ਬਾਈ ਜੀ, ਮੋੜ ਲਿਓ ਜੀ।
ਠੰਡੀ ਵੀ ਆਈ ਆ ਵੀਰੇ।
ਸੀਲ ਠੰਡੀ ਆ ਬਾਈ ਜੀ। ਆ ਬਾਈ ਜੀ ਹੁਣੀ ਉੱਤੇ ਰੱਸਾ ਸੱਟ ਕੇ ਰਾਹ ਦੇ ਵਿੱਚ ਹੀ ਪਈ ਤੇ ਬਿਨਾਂ ਨਿਆਣੇ ਤੋਂ ਹੀ ਬਹਿ ਗਏ ਆ।
ਕੋਈ ਚੱਕਰ ਹੀ ਨਹੀਂ ਬਾਈ।
ਕੋਈ ਹਿੱਲ ਚੁੱਲ ਨਹੀਂ ਬਾਈ ਜੀ। ਥਣ ਥੁਣ ਬਹੁਤ ਚੰਗਾ ਲੱਗਿਆ ਬਾਈ ਜੀ। ਕਿਸੇ ਵੀ ਵੀਰ ਦੇ ਪਸੰਦ ਆਵੇ, ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਲੇਵਾ ਲੂਆ ਨੇੜ ਤੋਂ ਚੈੱਕ ਕਰ ਲਓ, ਨਾੜਾਂ ਨੂੜਾਂ ਦੇ ਨਾਲ ਬਾਈ ਜੀ ਭਰਿਆ ਪਿਆ। ਥਣ ਪੂਰੇ ਗੈਪ ਚ ਲੱਗਿਆ ਬਾਈ ਜੀ, ਕੱਲਾ ਮੋਟਾ ਮੋਟਾ ਥਣ ਆ। ਚਵਾਈ ਸੁੱਖ ਨਾਲ ਕਰਮ ਵਾਲੀ ਨੂੰ ਬਹੁਤ ਚੰਗੀ ਹੋਊਗੀ ਬਾਈ ਜੀ। ਐਡੇ ਚੰਗੇ ਥਣ ਨੂੰ ਤਾਂ ਚਵਾਈ ਤੁਹਾਨੂੰ ਵੀ ਪਤਾ ਵੀ ਸਿਰੇ ਤੇ ਕੋਈ ਹੁੰਦੀ ਆ ਬਾਈ ਜੀ।
ਬਾਕੀ ਬਾਈ ਜੀ ਹੁਣਾਂ ਦਾ ਵਪਾਰ ਲੈਣ ਦਾ ਕੰਮ ਆ ਬਾਈ ਜੀ ਹੁਣਾਂ ਕੋਲੇ। ਅੱਗੇ ਤੁਸੀਂ ਬਾਈ ਜੀ ਹੁਣਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਕਿਸੇ ਵੀਰ ਦੇ ਪਸੰਦ ਆਉਂਦਾ, ਤਸੱਲੀ ਪਰਖ ਬਾਈ ਜੀ ਕਰਕੇ ਲੈ ਜਿਓ, ਭਲਾ ਬਾਈ ਜੀ ਹੁਣਾਂ ਤੋਂ ਵੀਡੀਓ ਕਾਲ ਤੇ ਮੰਗਾ ਲਿਓ। ਥਣ ਲੇਵਾ ਨੇੜ ਤੋਂ ਦੇਖੋ ਬਾਈ ਜੀ, ਨਾੜਾਂ ਨੂੜਾਂ ਕਰਮ ਵਾਲੀਆਂ ਪੂਰੀਆਂ ਸੋਹਣੀਆਂ ਦੁੱਧ ਵਾਲੀਆਂ ਨਾੜਾਂ ਜੀ, ਮੋਟੀਆਂ ਮੋਟੀਆਂ ਨਾੜਾਂ ਦੇ ਨਾਲ ਲੇਵਾ ਸੁੱਖ ਨਾਲ ਭਰਿਆ ਪਿਆ ਤੇ ਥਣ ਤਾਂ ਪੂਰੇ ਹੀ ਗੈਪ 'ਚ ਲੱਗੇ ਆ, ਘੱਟੋ ਗਿੱਠ ਗਿੱਠ ਦੀ ਵਿੱਥੀ ਪਈ ਆ ਬਾਈ ਜੀ।
ਕੱਦ ਕਾਠ ਵੀ ਪੂਰਾ।
ਕੱਦ ਕਾਠ ਵੀ ਬਾਈ ਜੀ ਪੂਰਾ ਹੀ ਆ, ਬਾਈ ਜੀ ਦੇ ਮੋਢੇ ਤੇ ਹੀ ਆਉਂਦੀ ਆ, ਛੋਟੀ ਨਹੀਂ ਗੀ।
ਮੋਢੇ ਤੇ ਛੋਟੀ ਨਹੀਂ।
ਤੇ ਕੀ ਜਾਇਜ਼ ਡਿਮਾਂਡ ਆ ਬਾਈ ਜੀ ਇਹਦੀ ਮੁੱਲ ਦੀ?
ਇਹ ਵੀਰੇ 75,000 ਹੈ ਜੀ।
75,000 ਰੁਪਿਆ ਜੀ।
ਹਾਂਜੀ।
ਠੀਕ ਆ ਬਾਈ ਜੀ, ਦੁੱਧ ਵਾਧ ਦੇ ਹਿਸਾਬ ਨਾਲ ਬਾਈ ਜੀ ਦਾ ਮੁੱਲ ਤਾਂ ਖੈਰ ਜਾਇਜ਼ ਹੀ ਆ, ਤੇ ਕੋਈ ਹੋ ਜੂ ਮਾਨਤਾਨ ਬਾਈ ਜੀ?
ਕਰ ਦਾਂਗੇ ਵੀ ਮੌਕੇ ਤੇ।
ਠੀਕ ਆ ਬਾਈ ਜੀ, ਮੌਕੇ ਤੇ ਬਾਈ ਜੀ ਦੇ ਮਾਨਤਾਨ ਹੋ ਜੂਗਾ, ਬਾਈ ਜੀ ਨਾਲ ਸੰਪਰਕ ਕਰ ਲਓ। ਤਾਂ ਦੂਜਾ ਨੰਬਰ ਜੀ।
ਇਹ ਵੀਰੇ ਦੂਜੇ ਸੂਏ ਸੂੰਦੀ ਆ ਵੈੜ।
ਹਾਂਜੀ,
ਦਿਨ ਕੱਢਦੀ ਵੀਰੇ ਹਫਤਾ ਇਹ।
ਹਾਂ ਕੱਢ ਜੂ ਬਾਈ ਜੀ, ਹਜੇ ਕੱਚੀ ਪਈ ਆ ਵੈੜ।
ਹਾਂਜੀ, ਕੱਢ ਜੂ ਆਰਾਮ ਨਾਲ ਵੀਰੇ।
ਕਾਲੀ ਡੱਬੀ ਬਾਈ ਜੀ, ਸੋਹਣੀ ਸੁਨੱਖੀ ਰਾਜੀ ਭਲੀ ਕੱਦ ਵਾਲੀ ਵੈੜ ਆ ਇਹ ਵੀ।
ਢਿੱਲ ਢੁੱਲ ਬਹੁਤ ਪਈ ਵੀਰੇ।
ਢਿੱਲ ਢੁੱਲ ਬਹੁਤ ਪਈ। ਇਹਦੇ ਸੀਮਨ ਸੁਮਨ ਦੱਸਿਆ ਕਿਹੜਾ ਭਰਵਾਇਆ?
ਨਹੀਂ ਵੀਰੇ, ਆਪਾਂ ਪੁੱਛਿਆ ਨਹੀਂ ਗਿਆ, ਅਗਲਾ ਗਲਤ ਦੱਸਦੇ, ਬਾਅਦ ਚੋਂ ਗਾਂਹ ਜਾ ਕੇ ਗਲਤ ਨਿਕਲਦੇ, ਉਹ ਗੱਲਾਂ ਦਾ ਫਾਇਦਾ ਨਹੀਂ।
ਹਾਂ, ਉਹਦਾ ਫਾਇਦਾ ਨਹੀਂ ਜੀ ਬਾਈ, ਸਹੀ ਗੱਲ ਆ ਬਾਈ ਜੀ, ਘਰੇ ਭਰਵਾਇਆ ਹੋ ਤਾਂ ਹੋਰ ਗੱਲ ਆ।
ਜਿੰਨੀ ਕੁ ਗੱਲ ਹੋਵੇ ਆਪਾਂ ਉਨੀ ਕਰ।
ਤੇ ਵਾਲ ਢਿੱਲਾਂ ਬਾਈ ਜੀ ਹਜੇ ਬਹੁਤ ਪਈਆਂ, ਥਣ ਇਹਦੇ ਵੀ ਚਾਰ ਹੀ ਆ, ਪੂਰੇ ਗੈਪ ਚ ਆ, ਫੋਟ ਸ਼ਾਂ ਕੋਈ ਵੀ ਹੈ ਨਹੀਂਗੀ, ਲੰਮੀ ਲੰਜੀ ਆ, ਫੇਸ ਕੁਆਲਿਟੀ ਦੀ ਪੂਰੀ ਸੋਹਣੀ ਆ।
ਹਾਂ, ਆਪਦੇ ਹੱਥੀਂ ਜੋ ਬੰਦਾ ਕਰਦਾ।
ਕਿਸੇ ਵੀਰ ਦੇ ਪਸੰਦ ਆਵੇ ਤੇ ਨਾੜਾਂ ਨੂੜਾਂ ਤਾਂ ਬਾਈ ਜੀ ਪੂਰੀਆਂ ਦੁੱਧ ਵਾਲੀਆਂ, ਪੂਰੀਆਂ ਮੋਟੀਆਂ ਮੋਟੀਆਂ ਚੀਚੀ ਵਰਗੀਆਂ ਨਾੜਾਂ ਬਾਈ ਜੀ ਲੇਵੇ ਦੇ ਵਿੱਚ।
ਜਾਤ ਪਾਤ ਵਾਲੀ।
ਕਿਸੇ ਵੀ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਕਰ ਲਿਓ, ਬਾਈ ਜੀ ਦਾ ਨੰਬਰ ਮੋਬਾਈਲ ਤੇ ਚੱਲੂਗਾ। ਚਾਰ ਥਣ ਹੱਥੀਂ ਚੁਆਈ ਵਾਲੇ ਪੂਰੇ ਗੈਪ 'ਚ ਲੱਗੇ। ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰਾਉਣੇ ਆ ਤੁਹਾਨੂੰ। ਲੈ ਬਾਈ ਜੀ ਜੋਗਿੰਦਰਾ ਸਾਹਿਬ ਕਰਾਓ ਇਹਦਾ ਵੀ ਤੋਰਾ ਚੈੱਕ। ਕਾਲੀ ਡੱਬੀ ਬਾਈ ਜੀ, ਪਲੀ ਜੁਲੀ ਵਹਿੜ ਆ, ਕੱਚੀ ਜ਼ਰੂਰ, ਹਫਤਾ ਆਰਾਮਦਾਰੀ ਨਾਲ ਬਾਈ ਜੀ ਲੈ ਜੂਗੀ। ਵਾਲ ਢਿੱਲਾਂ ਲੇਵੇ ਦੀਆਂ ਹਜੇ ਬਹੁਤ ਆ। ਜੇ ਕੋਈ ਵੀਰ ਆਪਦੇ ਘਰੇ ਲਿਜਾ ਕੇ ਤਿਆਰ ਕਰ ਲੂ, ਹਫਤਾ ਸਾਂਭ ਲੂ, ਤੇ ਅੱਜ ਬਾਈ ਦਾ ਹਫਤੇ ਦੇ ਹਿਸਾਬ ਨਾਲ ਕੋਈ 2-4 ਹਜ਼ਾਰ ਦਾ ਰੇਟ ਦਾ ਵੀ ਫਰਕ ਪਾ ਜਾਊਗਾ। ਤਿਆਰ ਹੋਈ ਦਾ ਇਹਨਾਂ ਨੂੰ ਵੀ ਪਤਾ, ਸੂਈ ਦਾ ਜਾਂ ਤਿਆਰ ਦਾ ਅਗਲੇ ਨੂੰ ਲਾਲਚ ਹੁੰਦਾ ਵੀ ਹੁਣ ਜਦੋਂ ਆਪਾਂ ਤਿਆਰ ਹੀ ਕਰ ਲਈ। ਕਿਸੇ ਵੀਰ ਦੇ ਬਾਈ ਦੇ ਪਸੰਦ ਆਉਂਦੀ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ। ਤੋਰਾ ਚਾਲ ਕਰਮ ਵਾਲੀ ਦਾ ਪੂਰਾ ਚੰਗਾ, ਥਣ ਲੇਵੇ ਦੀ ਪੂਰੀ ਸਾਫ ਆ, ਰੰਗ ਬਾਜ ਵਹਿੜ ਆ, ਕਾਲੀ ਡੱਬੀ ਆ। ਬਾਈ ਜੀ ਹੁਣਾਂ ਕੋਲੇ ਪਸ਼ੂ ਖੈਰ ਇਹਨਾਂ ਕੋਲੇ ਚੰਗੇ ਹੀ ਆਉਂਦੇ ਆ। ਤੇ ਬਾਈ ਜੀ ਮੋੜ ਲਿਓ। ਸੀਲ ਠੰਡੀ ਆ ਵੀ ਬਾਈ, ਕਰਾ ਦਿਓ ਮਾੜੀ ਤਸੱਲੀ।
ਆਈਂ ਬਹਿ ਜਾ ਵੀਰੇ ਇਹਦੇ ਥੱਲੇ,
ਲਓ ਬਾਈ ਜੀ, ਸੀਲ ਠੰਡੀ ਆ, ਪੁੱਠੇ ਪਾਸੇ ਬਾਈ ਜੀ ਹੋਣੀ ਬਹਿ ਗਏ ਆ, ਪੂਰੀ ਚੰਗੀ ਵਹਿੜ ਆ।
ਕੋਈ ਚੱਕਰ ਹੀ ਨਹੀਂ ਬਈ।
ਕਿਸੇ ਵੀ ਬੰਦੇ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਸੰਪਰਕ ਕਰ ਲਿਓ। ਨਾੜਾਂ ਨੂੜਾਂ ਪੂਰੀਆਂ ਦੁੱਧ ਵਾਲੀਆਂ ਬਾਈ ਜੀ, ਅਰਸੀਆਂ ਵਰਗੀਆਂ ਨਾੜਾਂ ਜੀ। ਲੈ ਬਾਈ ਜੀ ਮੋੜ ਚੱਲੋ ਇਹਨੂੰ ਵੀ। ਕਾਲੀ ਡੱਬੀ, ਕੱਦ ਕਾਠ ਵਾਲੀ, ਕੋਈ ਛੋਟੀ ਵਹਿੜ ਨਹੀਂ, ਲੰਮੀ ਲੰਮੀ ਬਹੁਤ ਆ ਬਾਈ ਜੀ। ਫੇਸ ਕੁਆਲਿਟੀ ਦੀ ਪੂਰੀ ਸੋਹਣੀ ਆ, ਬੋਦੀ ਵਾਲੀ ਵਹਿੜ ਆ।
ਸਾਫ ਸੁਥਰੀ ਆ ਬਾਈ ਜੀ, ਕਿਤੇ ਅੱਜ ਦੀ ਘੜੀ ਕਿਤੇ ਵੀ ਕਰਮ ਵਾਲੀ ਤੇ ਹੱਥ ਧਰਾ। ਲਓ ਬਾਈ ਜੀ, ਤੋਰ ਚਾਲ ਕਰਮ ਵਾਲੀ ਦੀ ਤੁਹਾਨੂੰ ਚੈੱਕ ਕਰਾਤੀ। ਦੁੱਧ ਵਾਧ ਦੀ ਬਾਈ ਜੀ ਨਾਲ ਹੁਣ ਗੱਲ ਕਰਦੇ ਹਾਂ ਆਪਾਂ। ਤੇ ਬਾਈ ਜੀ, ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਪਾ ਦੂ ਨਾਰਮਲੀ 24-25 ਲੀਟਰ ਬਾਈ।
24-25 ਲੀਟਰ ਪਾ ਦੂਗੀ। ਤੇ ਦਿਨ ਪੱਕਾ ਹੀ ਹਫਤਾ ਪਿਆ ਹਜੇ?
ਹਾਂ ਵੀਰੇ, ਇੱਕ ਦੋ ਦਿਨ ਵੱਧ ਵੀ ਲਿਜਾ ਸਕਦੀ ਆ ਮੌਕੇ ਤੇ, ਹਨਾ।
ਠੀਕ ਆ ਜੀ।
ਹਾਂ, ਉਹ ਪਸ਼ੂ ਤੇ ਡਿਪੈਂਡ ਆ ਬਾਈ।
ਬਾਈ ਜੀ ਨੂੰ ਦੱਸੇ ਸੀਗੇ ਜੀ, ਜਿਵੇਂ ਦੱਸਿਆ ਬਾਈ ਜੀ ਨੇ ਹੁਣ ਦੱਸਤਾ ਤੇ ਬਾਈ ਜੀ ਦਾ ਵਪਾਰ ਲਾਈਨ ਦਾ ਕੰਮ ਆ। ਅੱਜ ਹੀ ਬਾਈ ਜੀ ਹੁਣਾਂ ਕੋਲੇ ਵਹਿੜਾਂ ਆਈਆਂ, ਅੱਜ ਹੀ ਆਪਾਂ ਤੁਹਾਨੂੰ ਵੀਡੀਓ ਪਾਤੀ ਆ। ਬਾਕੀ ਚੰਗੀ ਤਰ੍ਹਾਂ ਸਾਰੇ ਭੈਣ ਭਰਾ ਤੁਸੀਂ ਜਾਣਦੇ ਆ। ਥਣ ਲੇਵਾ ਨੇੜੇ ਤੋਂ ਚੈੱਕ ਕਰ ਲਓ, ਨਾੜਾ ਨੂੜਾ ਨਾਲ ਭਰਿਆ ਪਿਆ, ਕੱਲਾ ਕੱਲਾ ਥਣ ਆ ਬਾਈ ਜੀ, ਚਾਰ ਹੀ ਥਣ ਆ, ਹੱਥੀਂ ਚੁਆਈ ਵਾਲੇ। ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਆ ਇਹਦੀ?
ਇਹ ਵੀਰੇ ਮੁੱਲ 80,000 ਬਾਈ।
ਹਾਂਜੀ।
ਮਾਣ ਤਾਣ ਕਰ ਦਾਂਗੇ।
ਮੌਕੇ ਤੇ ਹੋ ਜੂ ਮਾਣ ਤਾਣ। ਲਓ ਬਾਈ ਜੀ, ਮੁੱਲ ਬਾਈ ਜੀ ਹੁਣਾਂ ਨੇ 80,000 ਰੁਪਈਆ ਕੀਤਾ, ਮਾਣ ਤਾਣ ਬਾਈ ਜੀਆਂ ਦੇ ਜ਼ਰੂਰ ਕਰਾਂਗੇ। ਕਿਸੇ ਬਾਈ ਜੀ ਦੇ ਵਹਿੜਾਂ ਪਸੰਦ ਹੋਣ ਤੇ ਮੋਬਾਈਲ ਨੰਬਰ ਬਾਈ ਜੀ ਹੁਣਾਂ ਦਾ ਸਕਰੀਨ ਤੇ ਚੱਲੂਗਾ, ਉਹ ਤੇ ਸੰਪਰਕ ਕਰ ਲਿਓ। ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਫਿਰ।
98776 24531 ਬਾਈ।
ਇੱਕ ਵਾਰੀ ਫਿਰ ਦੱਸ ਦਿਓ ਜੀ।
98776 24531।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਗੰਦਰਾ ਸਾਹਿਬ ਦਾ। ਕਿਸੇ ਵੀ ਬੰਦੇ ਦੇ ਵਹਿੜਾਂ ਪਸੰਦ ਵੀਰ ਦੇ ਆਉਣ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਚੱਲਦੇ ਨੰਬਰ ਤੇ। ਵਹਿੜਾਂ ਪੂਰੀਆਂ ਸੋਹਣੀਆਂ ਸੁਨੱਖੀਆਂ ਹੈ, ਦੋਨੇ ਦੁੱਧ ਵਾਲੀਆਂ, ਚੰਗੀਆਂ ਵਹਿੜਾਂ ਕੱਦ ਕਾਠ ਵਾਲੀਆਂ ਬਾਈ। ਇੱਕ ਤੀਜਾ ਸੂਆ ਸੂਗੀ ਤੇ ਇੱਕ ਦੂਜਾ ਸੂਆ ਸੂਗੀ ਬਾਈ ਜੀ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਵੀਡੀਓ ਸੋਹਣੀ ਲੱਗੇ ਕਿ ਸ਼ੇਅਰ ਤੇ ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ।